ਨੋਟਬੰਦੀ ਵਿਚਾਲੇ ਅੱਜ ਬਾਕਸ ਆਫਿਸ ਤੇ ਸ਼ਾਹਰੁਖ ਅਤੇ ਆਲੀਆ ਦੀ ਫਿਲਮ ਡੇਅਰ ਜ਼ਿੰਦਗੀ ਰਿਲੀਜ਼ ਹੋਈ ਹੈ, ਜਿਸ ਵਿੱਚ ਸ਼ਾਹਰੁਖ ਆਪਣੇ ਤੋਂ ਕਈ ਸਾਲ ਛੋਟੀ ਆਲੀਆ ਦੇ ਨਾਲ ਰੋਮਾਂਸ ਕਰਦੇ ਦਿਖਣਗੇ। ਅੱਠ ਨਵੰਬਰ ਤੋਂ ਬਾਅਦ ਰਿਲੀਜ਼ ਹੋਈਆਂ ਕਈ ਫਿਲਮਾਂ ਤੇ ਨੋਟਬੰਦੀ ਦਾ ਅਸਰ ਵੇਖਣ ਨੂੰ ਮਿਲਿਆ ਹੈ। ਉੱਥੇ ਪੰਜਾਬੀ ਫਿਲਮ ਕੱਚੇ ਧਾਗੇ ਵੀ ਅੱਜ ਰਿਲੀਜ਼ ਹੋਈ ਹੈ, ਜਿਸ ਵਿੱਚ ਯੋਗਰਾਜ ਸਿੰਘ ਜ਼ਬਰਦਸਤ ਕਿਰਦਾਰ ਵਿੱਚ ਨਜ਼ਰ ਆਉਣਗੇ। ਫਿਲਮ ਨੂੰ ਬੂਟਾ ਸਿੰਘ ਨੇ ਡਾਇਰੈਕਟ ਕੀਤਾ ਹੈ। ਇਹ ਇੱਕ ਐਕਸ਼ਨ ਲਵ ਸਟੋਰੀ ਹੈ। ਬੀਤੇ ਦਿਨ ਮੁੰਬਈ ਵਿੱਚ ਮੁਕੇਸ਼ ਅੰਬਾਨੀ ਵੱਲੋਂ ਇੱਕ ਪਾਰਟੀ ਰੱਖੀ ਗਈ। ਦਰਅਸਲ ਮੁਕੇਸ਼ ਅਤੇ ਨੀਤਾ ਅੰਬਾਨੀ ਦੀ ਭਤੀਜੀ ਇਸ਼ਿਤਾ ਦੇ ਵਿਆਹ ਦੀ ਖੁਸ਼ੀ 'ਚ ਪਾਰਟੀ ਦਿੱਤੀ ਗਈ, ਜਿਸ 'ਚ ਬਾਲੀਵੁੱਡ ਸਿਤਾਰਿਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ 'ਚੋਂ ਆਲੀਆ ਭੱਟ ਕੁਝ ਹਟਕੇ ਤੇ ਟ੍ਰੈਡੀਸ਼ਨਲ ਅੰਦਾਜ਼ ਦੇ ਵਿੱਚ ਨਜ਼ਰ ਆਈ। ਫਿਲਮ ਤੇਰੇ ਨਾਮ ਸੁਪਰਸਟਾਰ ਸਲਮਾਨ ਖਾਨ ਦੀ ਬਿਹਤਰੀਨ ਫਿਲਮ ਸਮਝੀ ਜਾਂਦੀ ਹੈ। ਫਿਲਮ ਦੇ ਨਿਰਦੇਸ਼ਕ ਸਤੀਸ਼ ਕੌਸ਼ਿਕ ਨੇ ਕਿਹਾ ਹੈ ਕਿ ਉਹਨਾਂ ਦਾ ਵਿਚਾਰ ਫਿਲਮ ਦਾ ਸੀਕੁਅਲ ਬਣਾਉਣ ਦਾ ਹੈ, ਪਰ ਯਕੀਨੀ ਤੌਰ ਤੇ ਇਹ ਨਹੀਂ ਕਹਿ ਸਕਦੇ ਕਿ ਉਹ ਜਲਦ ਹੀ ਅਜਿਹਾ ਕਰ ਸਕਣਗੇ। ਅਭਿਨੇਤਾ ਸ਼ਾਹਿਦ ਕਪੂਰ ਨੇ ਸੰਜੇ ਲੀਲਾ ਭੰਸਾਲੀ ਨਿਰਦੇਸ਼ਿਤ ਫਿਲਮ ਪਦਮਾਵਤੀ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ। ਸ਼ਾਹਿਦ ਨੇ ਵਧੀ ਹੋਈ ਦਾੜ੍ਹੀ ਦੇ ਨਾਲ ਇੱਕ ਤਸਵੀਰ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ ਅਤੇ ਲਿਖਿਆ ਹੈ ਕਿ ਪਦਮਾਵਤੀ ਦੀ ਸ਼ੂਟਿੰਗ ਦਾ ਪਹਿਲਾ ਦਿਨ, ਮੈਨੂੰ ਸ਼ੁਭਕਾਮਨਾਵਾਂ ਦੇਵੋ। ਆਮਿਰ ਦੀ ਫਿਲਮ ਦੰਗਲ ਦਾ ਨਵਾਂ ਰੋਮਾਂਚਕ ਪੋਸਟਰ ਰਿਲੀਜ਼ ਹੋਇਆ, ਜਿਸ ਵਿੱਚ ਆਮਿਰ ਆਪਣੀਆਂ ਬੇਟੀਆਂ ਨਾਲ ਆਤਮ ਵਿਸ਼ਵਾਸ ਨਾਲ ਖੜੇ ਵਿਖਾਈ ਦੇ ਰਹੇ ਨੇ। ਪਹਿਲਵਾਨ ਮਹਾਵੀਰ ਸਿੰਘ ਫੋਗਟ ਦਾ ਕਿਰਦਾਰ ਨਿਭਾ ਰਹੇ ਆਮਿਰ ਦੀ ਫਿਲਮ ਤੇਈ ਦਸੰਬਰ ਨੂੰ ਰਿਲੀਜ਼ ਹੋਏਗੀ। ਆਗਾਮੀ ਫਿਲਮ ਵਜ੍ਹਾ ਤੁਮ ਹੋ ਵਿੱਚ ਸਨਾ ਖਾਨ ਨਾਲ ਬੋਲਡ ਸੀਨਸ ਕਰਨ ਵਾਲੇ ਗੁਰਮੀਤ ਚੌਧਰੀ ਮੁਤਾਬਕ ਉਹਨਾਂ ਦੀ ਪਤਨੀ ਦੇਬੀਨਾ ਨੂੰ ਉਹਨਾਂ ਦੇ ਸੀਨਸ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਚੰਗੇ ਦੋਸਤ ਨੇ। ਗੁਰਮੀਤ ਮੁਤਾਬਕ ਉਹਨਾਂ ਦੀ ਪਤਨੀ ਸ਼ਾਂਤ ਅਤੇ ਬਹੁਤ ਮਜ਼ਬੂਤ ਮਹਿਲਾ ਹੈ। ਬਾਲੀਵੁੱਡ ਐਕਟਰ ਅਭਿਸ਼ੇਕ ਬੱਚਨ ਤੋਂ ਵੀਡੀਓ ਚੈਟ ਰਾਹੀਂ ਫੈਨਸ ਨੇ ਉਹਨਾਂ ਦੀ ਬੇਟੀ ਅਰਾਧਿਆ ਬੱਚਨ ਦੇ ਕਰੀਅਰ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਅਰਾਧਿਆ ਜੋ ਵੀ ਕਰੀਅਰ ਚੁਣੇਗੀ, ਉਸ ਨਾਲ ਉਹਨਾਂ ਨੂੰ ਖੁਸ਼ੀ ਹੋਏਗੀ। ਹਾਲੀਵੁੱਡ ਤੱਕ ਆਪਣੀ ਅਦਾਕਾਰੀ ਦਾ ਲੋਹਾ ਮਨਵਾ ਚੁੱਕੀ ਪ੍ਰਿਯੰਕਾ ਚੋਪੜਾ ਮੁਤਾਬਕ ਜੋ ਕੁਝ ਵੀ ਉਹਨਾਂ ਨੇ ਹਾਸਲ ਕੀਤਾ, ਉਹ ਬਿਨਾਂ ਕਿਸੇ ਦੀ ਮਦਦ ਲਏ ਅਤੇ ਕੜੀ ਮਿਹਨਤ ਦੇ ਬਲਬੂਤੇ ਤੇ ਹਾਸਲ ਕੀਤਾ। ਪ੍ਰਿਯੰਕਾ ਨੇ ਕਿਹਾ ਕਿ ਪ੍ਰਸ਼ੰਸਕਾਂ ਤੋਂ ਮਿਲੇ ਪਿਆਰ ਨੇ ਉਹਨਾਂ ਨੂੰ ਚੰਗਾ ਕੰਮ ਕਰਨ ਦੀ ਸ਼ਕਤੀ ਦਿੱਤੀ। ਅਰਜੁਨ ਕਪੂਰ ਫਿਲਮ ਮੁਬਾਰਕਾਂ 'ਚ ਦੋਹਰੇ ਕਿਰਦਾਰ 'ਚ ਨਜ਼ਰ ਆਉਣਗੇ। ਪਹਿਲੀ ਵਾਰ ਅਰਜੁਨ ਸਰਦਾਰ ਦੇ ਕਿਰਦਾਰ 'ਚ ਵਿਖਾਈ ਦੇਣਗੇ। ਅਰਜੁਨ ਨੇ ਟਵਿੱਟਰ ਤੇ ਪਹਿਲੀ ਝਲਕ ਜਾਰੀ ਕਰਦੇ ਹੋਏ ਕਿਹਾ ਹੈ, ਕਰਨਵੀਰ ਸਿੰਘ ਅਤੇ ਚਰਨਵੀਰ ਸਿੰਘ ਨੂੰ ਮਿਲੋ। ਇਹ ਫਿਲਮ ਅਗਲੇ ਸਾਲ ਅਠਾਈ ਜੁਲਾਈ ਨੂੰ ਰਿਲੀਜ਼ ਹੋਏਗੀ।
ਹੋ ਕਰਦਾ ਆ ਪਿਆਰ ਤੇ ਵਿਆਹ ਵੀ ਕਰਵਾਊਂਗਾ, ਟਾਈਮ ਪਾਸ ਵਾਲੀ ਨਾ ਕਹਾਣੀ ਐਵੇਂ ਪਾਊਂਗਾ। ਖੂਨ ਚ ਜਿਨ੍ਹਾਂ ਦੇ ਵਫਾਦਾਰੀਆਂ, ਖੂਨ ਚ ਜਿਨ੍ਹਾਂ ਦੇ ਵਫਾਦਾਰੀਆਂ, ਹੁੰਦੇ ਸਰਦਾਰ ਜੱਟੀਏ। ਹੋ ਭਾਬੀ ਮੇਰੇ ਆ ਯਾਰਾਂ ਦੀ ਅੱਖ ਵਾਉਣੇ ਨੂੰ ਹੋ ਜਾ ਤੂੰ ਤਿਆਰ ਜੱਟੀਏ।
ਪੰਜਾਬੀ ਗਾਇਕ ਮੇਜਰ ਦਾ ਗੀਤ ਭਾਬੀ ਰਿਲੀਜ਼ ਹੋਇਆ, ਜਿਸ ਵਿੱਚ ਮੇਜਰ ਦੇ ਨਾਲ ਹਿਮਾਂਸ਼ੀ ਖੁਰਾਨਾ ਉਹਨਾਂ ਦੇ ਯਾਰਾਂ ਦੀ ਭਾਬੀ ਬਣੀ ਵਿਖਾਈ ਦੇ ਰਹੀ ਹੈ। ਮੇਜਰ ਇਸ ਤੋਂ ਪਹਿਲਾਂ ਕਈ ਹਿੱਟ ਟਰੈਕਸ ਦੇ ਚੁੱਕੇ ਨੇ। ਮੰਗੀ ਮਾਹਲ ਦੇ ਨਵੇਂ ਗੀਤ ਦਾ ਬਰੇਵ ਜੱਟ ਦਾ ਟੀਜ਼ਰ ਆਊਟ ਹੋਇਆ, ਜਿਸ ਦੀ ਵੀਡੀਓ ਵਿੱਚ ਮੰਗੀ ਪੁਲਿਸ ਦੀ ਵਰਦੀ 'ਚ ਦਿਖ ਰਹੇ ਨੇ। ਗੀਤ ਵਿੱਚ ਮੰਗੀ ਦੇ ਨਾਲ ਮਿਊਜ਼ਿਕ ਡਾਇਰੈਕਟਰ ਅਮਨ ਹੇਅਰ ਵੀ ਦਿਖ ਰਹੇ ਨੇ। ਪੂਰਾ ਗੀਤ ਛੱਬੀ ਨਵੰਬਰ ਨੂੰ ਰਿਲੀਜ਼ ਹੋਏਗਾ।